ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਜਿਹੜੇ ਵੀ ਵੀਰ ਭਰਾ ਆਪਣੇ ਚੈਨਲ ਉੱਪਰ ਨਵੇਂ ਨੇ ਜੀ, ਤਾਂ ਹੇਠਾਂ ਦਿਖ ਰਹੇ ਲਾਲ ਬਟਨ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ ਜੀ। ਬਾਕੀ ਜੇਕਰ ਕਿਸੇ ਵੀ ਵੀਰ ਭਰਾ ਨੇ ਵੀਰੇ ਕਿਸੇ ਵੀ ਸਾਧਨ ਦੀ ਜਾਂ ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਵਾਉਣੀ ਹੋਵੇ, ਤਾਂ ਸਕਰੀਨ ਦੇ ਉੱਪਰ ਨੰਬਰ ਸ਼ੋ ਰਿਹਾ ਜੀ, 8872582250 ਜੀ। ਇਸ ਨੰਬਰ ਤੇ ਤੁਸੀਂ WhatsApp ਰਾਹੀਂ ਕਿਸੇ ਵੀ ਸਾਧਨ ਦੀਆਂ 5 ਤੋਂ 7 ਫੋਟੋਆਂ, ਬਾਕੀ ਉਸ ਦੀ ਜਾਣਕਾਰੀ ਸਾਨੂੰ WhatsApp ਰਾਹੀਂ ਭੇਜ ਕੇ ਉਸ ਮਸ਼ੀਨਰੀ ਦੀ ਆਪਣੇ ਚੈਨਲ ਦੇ ਉੱਪਰ ਐਡ ਲਗਵਾ ਸਕਦੇ ਹੋ ਜੀ। ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਅੱਜ ਦੀ ਜੋ ਵੀਡੀਓ ਵਿੱਚ ਜੋ ਸਭ ਤੋਂ ਪਹਿਲਾਂ ਵੀਰੇ ਸੇਲ ਵਾਸਤੇ ਲੈ ਕੇ ਆਏ ਜੀ, ਟਰਾਲੀਆਂ ਵਿਕਾਊ ਨੇ ਵੀਰੇ, ਦੋ ਟਰਾਲੀਆਂ ਵਿਕਾਊ ਨੇ ਜੀ। ਦੋਨੇ ਟਰਾਲੀਆਂ ਦਾ ਸਾਈਜ਼ ਹੈ ਜੋ 11 ਫੁੱਟ ਲੰਬੀਆਂ ਨੇ ਜੀ, 6 ਫੁੱਟ ਚੌੜੀਆਂ ਨੇ ਜੀ। ਵਧੀਆ ਵਜਨਦਾਰ ਨੇ ਜੀ ਟਰਾਲੀਆਂ, ਦੋਨੇ ਟਰਾਲੀਆਂ ਸਿੰਗਲ ਟਾਇਰੀ ਨੇ ਜੀ। ਤੇ ਬਾਕੀ ਵੀਰੇ ਵਿੱਡ ਲੱਗਿਆ ਹੋਇਆ ਜੀ, ਵਿੱਡ ਤੇ ਜਾਲੀ ਲੱਗੀ ਹੋਈ ਜੀ, ਜਾਲੀ ਸਮੇਤ ਨੇ ਜੀ। ਦੋਨੇ ਟਰਾਲੀਆਂ ਵਿਕਾਊ ਬਿਨਾਂ ਜੈਕ ਤੋਂ ਨੇ ਜੀ। ਏਰੀਆ ਵੀਰ ਦਾ ਅੰਮ੍ਰਿਤਸਰ ਵੀਰ ਦਾ ਏਰੀਆ ਜੀ। ਤੇ ਰੇਟ ਵੀ ਨੇ ਰੱਖਿਆ ਜੋ 1,75,000 ਰੁਪਏ ਵੀ ਨੇ ਰੇਟ ਰੱਖਿਆ ਜੀ, 1,75,000 ਰੁਪਏ ਵੀ ਨੇ ਰੇਟ ਰੱਖਿਆ ਜੀ ਦੋਨੇ ਟਰਾਲੀਆਂ ਦਾ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 6234929412 ਜੀ, 6234929412 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ 11 ਫੁੱਟ ਲੰਬੀ ਤੇ 6 ਫੁੱਟ ਚੌੜੀ ਵੀਰੇ ਦੋਨ ਟਰਾਲੀਆਂ ਖਰੀਦ ਸਕਦੇ ਹੋ ਵੀਰੇ। ਇੱਕੇ ਵੀਲ ਵੀਰੇ ਦੋਨੇ ਟਰਾਲੀਆਂ ਸੇਲ ਵਾਸਤੇ ਨੇ ਜੀ, ਜਾਲੀ ਸਮੇਤ ਨੇ ਜੀ। ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਆਏ ਜੀ, Swaraj 963 FE tractor ਵਿਕਾਊ ਹੈ ਜੀ। ਤੇ ਇਹ ਟਰੈਕਟਰ 2020 ਮਾਡਲ ਹੈ ਜੀ, ਟਰੈਕਟਰ 2020 ਮਾਡਲ ਹੈ ਜੀ। ਟਰੈਕਟਰ 4 ਵੀਲ ਡਰਾਈਵ ਹੈ ਜੀ, ਟਰੈਕਟਰ 4x4 ਹੈ ਜੀ। 600 ਘੰਟਾ ਟਰੈਕਟਰ ਚੱਲਿਆ ਹੋਇਆ ਜੀ। ਮਾਡਲ ਹੈ ਜੋ 2020 ਮਾਡਲ ਹੈ ਜੀ, ਪੰਜਾਬ ਨੰਬਰ ਹੈ ਜੀ। ਟਰੈਕਟਰ ਟੌਪ ਮਾਡਲ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਬਾਕੀ ਵੀਰੇ ਵਧੀਆ ਸਾਫ਼ ਕੰਡੀਸ਼ਨ 'ਚ ਪਿਆ ਟਰੈਕਟਰ, ਫਾਈਬਰ ਦੀ ਛਾਤਰੀ ਲੱਗੀ ਹੋਈ ਹੈ ਜੀ। ਏਰੀਆ ਵੀਰ ਦਾ ਮੋਗਾ ਵੀਰ ਦਾ ਏਰੀਆ ਜੀ। ਟਾਇਰਾਂ ਦੀ ਕੰਡੀਸ਼ਨ ਹੈ ਜੋ ਚਾਰੇ ਟਾਇਰ ਨੇ ਜੋ 90% ਕੰਡੀਸ਼ਨ 'ਚ ਟਾਇਰ ਪਏ ਨੇ ਜੀ, ਨਾਲ ਦੇ ਟਾਇਰ ਨੇ, ਕੰਪਨੀ ਫਿਟਡ ਟਾਇਰ ਨੇ ਜੀ। ਰੇਟ ਵੀ ਨੇ ਰੱਖਿਆ ਜੋ 8,35,000 ਰੁਪਏ ਵੀ ਨੇ ਰੇਟ ਰੱਖਿਆ ਜੀ, 8,35,000 ਰੁਪਏ ਵੀ ਨੇ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 99144 31397 ਜੀ, 98144 31397 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ Swaraj 963 FE tractor ਵੀਰੇ ਖਰੀਦ ਸਕਦੇ ਹੋ ਜੀ। 4 ਵੀਲ ਡਰਾਈਵ ਹੈ ਜੀ ਟਰੈਕਟਰ। ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਆਏ ਜੀ, ਰਜਿੰਦਰਾ ਦਾ rotavator ਸੇਲ ਵਾਸਤੇ ਜੀ। ਰਜਿੰਦਰਾ ਕੰਪਨੀ ਦਾ ਵੀਰੇ rotavator ਸੇਲ ਵਾਸਤੇ ਜੋ ਮਾਡਲ ਹੈ ਜੀ 2017 ਮਾਡਲ ਹੈ ਜੀ, 2017 ਮਾਡਲ ਹੈ ਜੀ rotavator ਜੀ।
ਤੇ ਏਰੀਆ ਵੀਰ ਦਾ ਸੰਗਰੂਰ ਵੀਰ ਦਾ ਏਰੀਆ ਜੀ। ਬਾਕੀ ਵੀਰੇ ਵਧੀਆ ਸਾਫ਼ ਕੰਡੀਸ਼ਨ 'ਚ ਪਿਆ, ਡਬਲ ਸਾਈਡਰ ਤਵੀ ਲੱਗੀ ਹੋਈ ਜੀ, ਮਸ਼ੀਨ ਸਮੇਤ ਹੈ ਜੀ। ਬਾਕੀ ਗੇਅਰ ਵਗੈਰਾ ਦੀ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਆਵਾਜ਼ ਨਹੀਂ ਹੈਗੀ ਜੀ। ਵਧੀਆ ਸਾਫ਼ ਕੰਡੀਸ਼ਨ 'ਚ ਪਿਆ rotavator ਜੀ। ਤੇ ਰੇਟ ਵੀ ਨੇ ਰੱਖਿਆ ਜੋ 90,000 ਰੁਪਏ ਵੀ ਨੇ ਰੇਟ ਰੱਖਿਆ ਜੀ, 90,000 ਰੁਪਏ ਵੀ ਨੇ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 94648 85273 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਰਜਿੰਦਰਾ ਕੰਪਨੀ ਦਾ ਵੀਰੇ rotavator ਖਰੀਦ ਸਕਦੇ ਹੋ ਜੀ। ਤੇ ਅੱਗੇ ਜੋ ਸੇਲ ਵਾਸਤੇ ਵੀਰੇ ਲੈ ਕੇ ਆਏ ਜੀ, ਟਰਾਲੀ ਵਿਕਾਊ ਹੈ ਜੀ। ਤੇ ਇਹ ਟਰਾਲੀ ਦਾ ਵੀਰੇ ਸਾਈਜ਼ ਹੈ ਜੋ 12 ਫੁੱਟ ਲੰਬੇ ਜੀ, 6.5 ਫੁੱਟ ਚੌੜੀ ਹੈ ਜੀ। 12 ਬਾਏ 6.5 ਫੁੱਟ ਦੀ ਟਰਾਲੀ ਵਿਕਾਊ ਹੈ ਜੀ, ਡਬਲ ਟਾਇਰੀ ਹੈ ਜੀ, ਜੈਕ ਲੱਗਿਆ ਹੋਇਆ ਜੀ। ਵਧੀਆ ਸਾਫ਼ ਕੰਡੀਸ਼ਨ 'ਚ ਟਾਇਰ ਪਏ ਨੇ ਜੀ, ਬੇਦਾਗ ਟਾਇਰ ਨੇ ਜੀ, ਜੈਕ ਲੱਗਿਆ ਹੋਇਆ ਜੀ, ਵਧੀਆ ਹੈਵੀ ਵਾਲਾ ਜੈਕ ਲੱਗਿਆ ਹੋਇਆ ਜੀ ਤੇ ਵਿੱਡ ਸਮੇਤ ਹੈ ਜੀ ਵਿਕਾਊ। ਏਰੀਆ ਵੀਰ ਦਾ ਬਾਬਾ ਨਾਨਕ ਵੀਰ ਦਾ ਏਰੀਆ ਜੀ, ਏਰੀਆ ਵੀਰ ਦਾ ਡੇਰਾ ਬਾਬਾ ਨਾਨਕ ਵੀਰ ਦਾ ਏਰੀਆ ਜੀ। ਤੇ ਰੇਟ ਵੀ ਨੇ ਰੱਖਿਆ ਜੋ 1,75,000 ਰੁਪਏ ਵੀ ਇਹਨਾਂ ਰੇਟ ਰੱਖਿਆ ਜੀ, 1,75,000 ਰੁਪਏ ਵੀ ਇਹਨਾਂ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 90416 61936 ਜੀ, 90416 ਜੀ 61936। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ 12 ਬਾਏ 6.5 ਫੁੱਟੀ ਟਰਾਲੀ ਵੀਰੇ ਖਰੀਦ ਸਕਦੇ ਹੋ। ਡਬਲ ਟਾਇਰੀ ਵੀਰੇ, ਜੈਕ ਲੱਗਿਆ ਜੀ, ਵਿੱਡ ਸਮੇਤ ਵਿਕਾਊ ਹੈ ਜੀ। ਤੇ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜੀ ਸਾਰੇ ਵੀਰ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਜੀ। ਬਾਕੀ ਇਸ ਪ੍ਰਕਾਰ ਦੀਆਂ ਹੋਰ ਨਵੀਆਂ ਵੀਡੀਓ ਵੇਖਣ ਲਈ ਜੀ ਜੁੜੇ ਰਹੋ ਆਪਣੇ ਚੈਨਲ ਨਾਲ ਜੀ। ਓਕੇ ਦੋਸਤੋ, ਧੰਨਵਾਦ ਜੀ।